सुर में गाना सीखिए पाधानीसा ऐप के साथ। A I powered personal music teacher from Saregama.
Tsunami ਦੀਆਂ ਛੱਲਾਂ ਨੇ, ਹੋ ਉੱਚੀਆਂ ਹੀ ਗੱਲਾਂ ਨੇ, ਲਾਰੇ ਲੱਪੇ ਲਾਉਂਦੇ ਨਾ ਮਾਰਦੇ ਜੋ ਮੱਲਾਂ ਨੇ। ਬੋਲਦੇ ਆ ਡਰਦੇ ਨੀ, ਮਾਰਿਆਂ ਤੇ ਮਰਦੇ ਨੀ, ਜੱਟਾਂ ਨੂੰ ਵੱਟਾਂ ਦੀ ਸ਼ੈ ਗੋਰੀਏ, ਜੱਜ ਕੇ ਤੂੰ ਬਚ ਕੇ ਤੂੰ ਰਹਿ ਗੋਰੀਏ, ਆਓ ਬਾਕੀ ਜੋ ਮਰਜ਼ੀ ਤੂੰ ਕਹਿ ਗੋਰੀਏ। ਮੁੰਡਿਆਂ ਦੀ ਐਂਡ ਗੱਲਬਾਤ ਹੋਈ ਪਈ ਐ ਨੀ, ਉੱਤੋਂ ਬਿੱਲੋ ਕਾਲੀ ਕਾਲੀ ਰਾਤ ਹੋਈ ਪਈ ਐ। ਫਰੈਂਡ ਜ਼ੋਨ ਆਉਣ ਡੱਟ ਬੋਤਲਾਂ ਦੇ ਪੱਟਲੇ, ਤਾਰਿਆਂ ਦੀ ਸਿਰ ਤੇ ਸੌਗਾਤ ਹੋਈ ਪਈ ਐ। ਇਕੱਠੇ ਇੱਕ ਕਾਲ ਉੱਤੇ ਹੁੰਦੇ ਫਟਾਫਟ ਨੇ, ਦੁਨੀਆ ਤੋਂ ਆਪੋਜ਼ਿਟ ਬੈਠੇ ਆਫ ਘੱਟ ਨੇ। ਐਸੀ ਕੋਈ ਸ਼ੈ ਨੀ ਜੋ ਰੇਂਜੋਂ ਬਾਹਰ ਜੱਟ ਦੇ, ਸੁੱਖ ਨਾਲ ਇੰਨੀ ਕੁ ਔਕਾਤ ਹੋਈ ਪਈ ਐ।
Ran it up, buy it all. In the club, in the V I P, by the wall. With a bitch, and she strip out of drawers.
Get the lies, bitch, we rise on the come up. If you wanna play, let it fly, leave them done up. We ain't mad at all, we just get into the cream. Keep the attitude, baby, you can be replaced. And you know we spinning, never lending. All these Benjis got me lit, and trust me, ain't no competition in this race.
ਹੋ ਪੈਰਾਂ 'ਚ ਨੇ ਗੁੱਚੀਆਂ ਤੇ ਅੱਖਾਂ ਤੇ ਡਿਓਰ ਨੀ, ਬਿੱਲੋ ਇੱਕ ਗੱਲ ਕਹਿਣੀ ਕਰੀ ਜ਼ਰਾ ਗੌਰ ਨੀ, ਤੇਰੇ ਬਾਰੇ ਸ਼ੁਰੂ ਤੋਂ ਹੀ ਜੱਟ ਤਾਂ ਸ਼ਿਓਰ ਨੀ, ਤੇਰੇ ਲਈ ਬਥੇਰੀਆਂ ਨੂੰ ਕੀਤਾ ਇਗਨੋਰ ਨੀ। ਜੱਟਾਂ ਦੀ ਚੜਾਈ ਐ ਨੀ, ਸਿਰਾਂ ਉੱਤੇ ਛਾਈ ਐ ਨੀ, ਟੌਰ ਚੈੱਕ ਲੋਰ ਚੈੱਕ ਦੋਹੇ ਫੁੱਲ ਹਾਈ ਐ ਨੀ। ਗੁੱਚੀ ਨੇ ਬਣਾਈ ਐ ਜੋ ਅੱਖਾਂ ਉੱਤੇ ਲਾਈ, ਤਾਈਓ ਟੌਪ ਟੌਪ ਚਾਟ ਹੋਈ ਪਈ ਐ ਨੀ। ਮਿੱਤਰਾਂ ਦੀ ਐਂਡ ਗੱਲਬਾਤ ਹੋਈ ਪਈ ਐ ਨੀ, ਉੱਤੋਂ ਬਿੱਲੋ ਕਾਲੀ ਕਾਲੀ ਰਾਤ ਹੋਈ ਪਈ ਐ। ਐਸੀ ਕੋਈ ਸ਼ੈ ਨੀ ਜੋ ਰੇਂਜੋਂ ਬਾਹਰ ਜੱਟ ਦੇ, ਸੁੱਖ ਨਾਲ ਇੰਨੀ ਕੁ ਔਕਾਤ ਹੋਈ ਪਈ ਐ ਨੀ। ਗੱਲਬਾਤ ਐਂਡ ਬਿੱਲ ਮੂਡ ਤੇ ਡਿਪੈਂਡ ਆ, ਅੰਡਰ ਗਰਾਊਂਡ ਬੰਦੇ ਬੰਦੇ ਜਮਾਂ ਐਂਡ ਆ, ਮਹਿਫਲਾਂ ਜੋ ਯਾਰਾਂ ਦੀਆਂ ਕਰਦੇ ਅਟੈਂਡ ਆ, ਮਿੱਤਰਾਂ ਦੇ ਜਿਗਰੀ ਤੋਂ ਜਿਗਰੀ ਫਰੈਂਡ ਆ, ਉਹਨਾਂ ਵਿੱਚ ਕਿੱਲ ਜੀ ਦੇ ਹੁੰਦੇ ਉਹ ਵੀ ਬੈਂਡ ਆ, ਲਾਈ ਜਾਣੇ ਐਂਡ ਤੇ ਕਰਾਉਂਦੇ ਜਮਾਂ ਥੈਂਡ ਆ, ਰਹਿਣ ਸਾਨੂੰ ਪੁੱਛ ਪੁੱਛ ਚੱਲਦੇ ਟ੍ਰੈਂਡ ਆ, ਰੁਪਈਆ ਬਹੁਤਾ ਸੋਚ ਕੇ ਨਾ ਕਰਦੇ ਸਪੈਂਡ ਆ ਨੀ। ਬਾਈ ਬਾਈ ਬੁੱਲਾਂ ਉੱਤੇ ਆਉਂਦਾ ਪਲ ਪਲ ਚ ਨੀ ਆਉਂਦਾ ਬਿੱਲੋ ਮਾਲਵੇ ਦਾ ਟੱਚ ਹਰ ਗੱਲ ਚ ਨੀ, ਤੇਰੇ ਤੱਕ ਪਹੁੰਚ ਜਾਣੀ ਨਿਊਜ਼ ਅੱਜ ਕੱਲ ਚ, ਯਾਰਾਂ ਦੀ ਥੱਗ ਲਾਈਫ ਜੋ ਸਟਾਰਟ ਹੋਈ ਪਈ ਐ। ਅਣਖਾਂ ਤੇ ਜੁਰਤਾਂ ਬਲੱਡ ਵਿੱਚ ਖੁਣੀਆਂ, ਮਿੱਤਰਾਂ ਨੇ ਬੈਸਟ ਹੀ ਆਦਤਾਂ ਜੋ ਚੁਣੀਆਂ, ਚੜ੍ਹਦੇ ਨੂੰ ਕਰਦੀ ਸਲਾਮਾਂ ਸਾਰੀ ਦੁਨੀਆ ਜੋ ਅੱਜ ਕੱਲ ਬੜੀ ਹੀ ਸਮਾਰਟ ਹੋਈ ਪਈ ਐ। ਖੰਗਦੇ ਨਾ ਖੱਬੀ ਖਾਣ ਯਾਰ ਜਿੱਥੇ ਖੜਦੇ, ਕਾਰਨਾਮੇ ਮਿੱਤਰਾਂ ਦੇ ਦੇਖ ਕੋਕੇ ਜੜਦੇ, ਆਪ ਅੜ ਜਾਈਏ ਬਿੱਲੋ ਕੰਮ ਕਿੱਥੇ ਅੜਦੇ, ਵੈਲ ਪੁਣਾ ਭੁੱਲ ਜਾਂਦੇ ਜਿਹਨੂੰ ਜੱਟ ਘੜਦੇ। ਗੇਮਾਂ ਗੂਮਾਂ ਖੇਡਦੇ ਨੀ ਖੈਨੇ ਆ, ਤਾਕੜੇ ਆ ਤਾਕੜਾਂ ਦੇ ਨਾਲ ਬਿੱਲੋ ਬੈਨੇ ਆ, ਮੁੱਕਦੇ ਮੁਕਾਇਆ ਨੀ ਜੋ ਮਸਲੇ ਚ ਪੈਨੇ ਆ। ਕੀ ਦੱਸੇ ਸ਼ਿਵਜੋਤ ਕਿਆ ਬਾਤ ਹੋਈ ਪਈ ਐ, ਕਿੰਨਾ ਕੁ ਨਜ਼ਾਰਾ ਨੀ ਉਹ ਦੱਸ ਹੁੰਦਾ ਬੋਲ ਕੇ, ਚੱਲਦੀ ਐ ਰਾਈਡ ਜਦੋਂ ਮੂਨ ਰੂਫ ਖੋਲ ਕੇ, ਮੁੰਡਿਆਂ ਨੇ ਵੱਡੇ ਵੱਡੇ ਰੱਖ ਦਿੱਤੇ ਰੋਲ ਕੇ, ਕਰਦੇ ਆ ਗੱਲ ਬਿੱਲੋ ਪੂਰੀ ਤੋਲ ਮੋਲ ਕੇ। ਉਹ ਪਹਿਲਾਂ ਕਰਕੇ ਸ਼ੁਕਰ ਫਿਰ ਖਾਈਦਾ, ਰੱਬ ਦੀ ਬਲੇਸਿੰਗ ਆ ਰਾਜ਼ ਵਾਈ ਬਹਾਈਦਾ, ਯਾਰਾਂ ਨਾਲ ਬਣਦਾ ਏ ਮੂਡ ਤੁਹਾਡੇ ਬਾਈ ਦਾ, ਆਈਏ ਬਿੱਲੋ ਅੱਤ ਹੀ ਕਰਾ ਕੇ ਜਿੱਥੇ ਜਾਈਦਾ। ਘੱਟ ਬੋਲਦੇ ਆ ਕਿਸੇ ਦੇ ਨਹੀਂ ਤੋਲਦੇ, ਦਿਲਾਂ ਵਾਲੇ ਭੇਤ ਦਿਲਾਂ ਵਾਲਿਆਂ ਨਾ ਖੋਲਦੇ। ਵੱਡਿਆਂ ਸ਼ਿਕਾਰੀਆਂ ਨੂੰ ਮਿੰਟਾਂ ਵਿੱਚ ਰੋਲਦੇ, ਤੇ ਹੇਟਰਾਂ ਨੂੰ ਛਿੱਤਰਾਂ ਦੀ ਘਾਟ ਹੋਈ ਪਈ ਐ। ਉਹ ਮਿੱਤਰਾਂ ਦੀ ਐਂਡ ਗੱਲਬਾਤ ਹੋਈ ਪਈ ਐ, ਕੀ ਦੱਸਾਂ ਜਮਾਂ ਸੈੱਟ ਗੱਲਬਾਤ ਹੋਈ ਪਈ ਐ।
That's it.
Yuvraj rank.
I just knock her till she snooze.